ਤੋਹੀ ਮੋਹੀ ਮੋਹਿ ਕੋਈ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜੋ ਪੇ ਹਮਰਾ ਪਾਪ ਕਰੰਤਾ ਅਹਿ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੰਤਾ। ਰਹਾਉ। ਤੁਮ ਜੋ ਨਾਇਕਾ ਛੋ ਅੰਤਰਜਾਮੀ, ਪ੍ਰਭ ਤੇ ਜਨ ਜਾਨੀ ਕਿਆ ਜਨਤੇ ਸੁਆਮੀ। ਸਰੀਰ ਅਰਾਧੇ ਮੋ ਕੋ ਵਿਚਾਰ ਦੇਹੂ, ਰਵਿਦਾਸ ਸੰਗਤ ਸਮਝਾਵੇ ਕੋ। ਜਪੋ ਜੀ ਸਤਨਾਮ, ਸਤਨਾਮ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਕਾਂਚੀ, ਸੀਰ ਬਰਗਨਪੁਰ, ਵਾਰਾਣਸੀ, ਬੇਗਮਪੁਰਾ, ਹਰਿਦੁਆਰ, ਖੁਰਾਲਗੜ੍ਹ, ਡੇਰਾ ਸੱਚਖੰਡ ਵੱਲਾਂ ਸਭੀ ਗੁਰੂ ਧਾਮਾਂ ਦੇ ਦਰਸ਼ਨ ਦੀਦਾਰੇ ਧਿਆਨ ਕਰਕੇ ਜਪੋ ਜੀ ਸਤਨਾਮ, ਸਤਨਾਮ। ਹਮ ਸਰ ਦੀਨ ਦਿਆਲਨ ਤੁਮ ਸਰ, ਅਬ ਬਚਰ ਕਿਆ ਕੀਜੈ। ਬਚਨੀ ਤੋਰ ਮੂੜ ਮਨ ਮਾਨੈ, ਜਮ ਕੋ ਕੂੜ ਨ ਦੀਜੈ। ਭਉ ਬਲ ਬਲ ਜਾਉ ਅਮਿਤ ਪਾਪੀ, ਕਾਰਨ ਕਵਨ ਹੋ ਰਹਾਉ। ਬਹੁਤ ਜਨਮ ਵਿਛੜੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੈ। ਕਹਿ ਰਵਿਦਾਸ ਸਤ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੈ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਬੇਨਤੀ ਅਰਦਾਸ, ਆਪ ਜੀ ਦੇ ਨਾਮ ਦਾ ਓਟ ਆਸਰਾ ਲੈ ਕੇ ਸ੍ਰੀ ਗੁਰੂ ਰਵਿਦਾਸ ਮਹੱਲਾ ਪਿੰਡ ਗੜ੍ਹਾ ਔਰ ਸੰਤ ਹਰੀਦਾਸ ਮਹਾਰਾਜ ਜੀ ਨੌਜਵਾਨ ਸਭਾ ਦੀਆਂ ਸਮੂਹ ਸੰਗਤਾਂ ਵੱਲੋਂ ਅੱਜ ਰਵਿਦਾਸੀਆ ਕੌਮ ਦੇ ਮਹਾਨ ਸ਼ਹੀਦ ਸੰਤ ਰਾਮਾਨੰਦ ਜੀ ਦਾ ਸ਼ਹੀਦੀ ਦਿਹਾੜਾ ਆਪ ਜੀ ਦੇ ਨਾਮ ਦਾ ਓਟ ਆਸਰਾ ਲੈ ਕੇ ਸਮੂਹ ਨਗਰ ਨਿਵਾਸੀਆਂ ਦੀ ਸੁੱਖ ਸ਼ਾਂਤੀ ਵਾਸਤੇ, ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਤਰੱਕੀ ਵਾਸਤੇ ਅੱਜ ਸਮੂਹ ਸੰਗਤਾਂ ਵੱਲੋਂ ਆਪ ਜੀ ਦਿੱਤੀਆਂ ਦਾਤਾਂ ਵਿੱਚੋਂ ਨੇਕ ਕਮਾਈ ਲੈਣ ਕੇ ਗੰਨੇ ਦਾ ਰਸ ਔਰ ਠੰਡੇ ਮਿੱਠੇ ਜਲ ਦੀ ਛਬੀਲ ਜੀ ਦਿੱਤੀਆਂ ਨੇਕ ਕਮਾਈ ਲੈਣ ਕੇ ਸੰਗਤਾਂ ਵੱਲੋਂ ਸੇਵਾ ਕੀਤੀ ਗਈ ਹੈ। ਜਿਨ੍ਹਾਂ ਵਿੱਚੋਂ ਕਮਾਈ ਲੈਣ ਕੇ ਸੇਵਾ ਕੀਤੀ, ਖਜ਼ਾਨੇ ਸਭ
ਕਰ ਲਓ, 10 ਮਿੰਟਾਂ ਬਾਅਦ ਛਬੀਲ ਚਾਲੂ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਤੇਰੇ ਭਰਾ ਦੇ ਇੱਧਰ ਵੀ ਵੱਜਣ ਦਾ ਢੋਲ ਦਾ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਧੰਨ ਗੁਰਦੇਵ, ਧੰਨ
ਸੰਤ ਰਾਮਾਨੰਦ ਜੀ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਅੱਜ ਬੜੀ ਹੀ ਸ਼ਰਧਾ ਸਹਿਤ ਉਹਨਾਂ ਦੇ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੋਏ ਸਮੂਹ ਸੰਗਤਾਂ 108 ਸੰਤ ਹਰੀਦਾਸ ਨੌਜਵਾਨ ਸਭਾ ਗੜ੍ਹਾ ਦੀਆਂ ਸਮੂਹ ਸੰਗਤਾਂ, ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਦੇ ਵੱਲੋਂ ਅੱਜ ਬੜੀ ਹੀ ਸ਼ਰਧਾ ਸਹਿਤ ਠੰਡੇ ਮਿੱਠੇ ਜਲ ਦੀ ਛਬੀਲ ਔਰ ਗੰਨੇ ਦੇ ਰਸ ਦੀ ਛਬੀਲ ਲਗਾਈ ਗਈ ਹੈ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਬਾਣੀ ਵਿੱਚ ਲਿਖਦੇ ਹਨ, ਰਵਿਦਾਸ ਸੋਈ ਸੂਰਾ ਭਲਾ, ਜੋ ਲੜੇ ਧਰਮ ਕੇ ਹੇਤ, ਅੰਗ ਅੰਗ ਘਟ ਪਿੰਜਰੈ, ਕਉ ਨਾ ਛਾਡੇ ਖੇਤ। ਅੱਜ ਰਵਿਦਾਸੀਆ ਸਮਾਜ ਦੇ ਸੰਤ ਰਾਮਾਨੰਦ ਜੀ, ਜਿਨ੍ਹਾਂ ਨੇ 25 ਮਈ 2009 ਨੂੰ ਆਸਟ੍ਰੇਲੀਆ ਦੀ ਧਰਤੀ ਤੇ ਜੋ ਮਨੁਵਾਦੀ ਲੋਕਾਂ ਵੱਲੋਂ ਸੰਤ ਰਾਮਾਨੰਦ ਜੀ ਦੇ ਕਾਤਲਾਨਾ ਹਮਲਾ ਕਰਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ।
ਜਿਨ੍ਹਾਂ ਦਾ ਅੱਜ ਬੜੀ ਸ਼ਰਧਾ ਸਹਿਤ ਉਹਨਾਂ ਦੇ
ਔਰ ਅੱਜ ਉਹਨਾਂ ਦਾ ਬੜੀ ਸ਼ਰਧਾ ਸਹਿਤ ਚਰਨਾਂ ਦੇ ਵਿੱਚ
ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ,
ਜਦੋਂ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਅੱਜ ਸਾਨੂੰ ਸੰਤ ਰਾਮਾਨੰਦ ਜੀ ਸ਼ਹੀਦੀ ਦਿਹਾੜੇ
ਨੌਜਵਾਨ ਸਮੂਹ ਸੰਗਤਾਂ, ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਦੇ ਵੱਲੋਂ ਅੱਜ ਬੜੀ ਹੀ ਸ਼ਰਧਾ ਸਹਿਤ ਠੰਡੇ ਮਿੱਠੇ ਜਲ ਦੀ ਛਬੀਲ ਔਰ ਗੰਨੇ ਦੇ ਰਸ ਦੀ ਛਬੀਲ।
ਪਾਉਣ ਦੇ ਕਾਰਨ ਸੋ ਸਮੂਹ ਸੰਗਤਾਂ ਨੂੰ ਇਹੀ ਬੇਨਤੀ
ਸਤਿਗੁਰੂ ਰਵਿਦਾਸ ਮਹਾਰਾਜ ਜੀ ਬਾਣੀ ਵਿੱਚ ਲਿਖਦੇ ਹਨ,
ਰਵਿਦਾਸ ਸੋਈ ਸੂਰਾ ਭਲਾ, ਜੋ ਲੜੇ ਧਰਮ ਕੇ ਹੇਤ, ਅੰਗ ਅੰਗ ਘਟ ਪਿੰਜਰੈ, ਕਉ ਨਾ ਛਾਡੇ ਖੇਤ। ਅੱਜ ਰਵਿਦਾਸੀਆ ਸਮਾਜ ਦੇ ਸੰਤ ਰਾਮਾਨੰਦ ਜੀ, ਜਿਨ੍ਹਾਂ ਨੇ 25 ਮਈ 2009 ਨੂੰ ਆਸਟ੍ਰੇਲੀਆ ਦੀ ਧਰਤੀ ਤੇ ਜੋ ਮਨੁਵਾਦੀ ਲੋਕਾਂ ਵੱਲੋਂ ਸੰਤ ਰਾਮਾਨੰਦ ਜੀ ਦੇ ਕਾਤਲਾਨਾ ਹਮਲਾ ਕਰਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ, ਔਰ ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਬੜੀ ਸ਼ਰਧਾ ਸਹਿਤ ਮਨਾਇਆ ਜਾ ਰਿਹਾ ਹੈ, ਕਿਉਂਕਿ ਜਦੋਂ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਤੇ ਅੱਜ ਸਾਨੂੰ ਸੰਤ ਰਾਮਾਨੰਦ ਜੀ ਦੇ ਸ਼ਹੀਦੀ ਦਿਹਾੜੇ ਕਾਰਨ ਜਾਂ ਸ਼ਹੀਦੀ ਪਾਉਣ ਦੇ ਕਾਰਨ ਹੀ ਅੱਜ ਸਾਨੂੰ ਰਵਿਦਾਸੀਆ ਧਰਮ ਮਿਲਿਆ ਹੈ, ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਬਾਰੇ ਗ੍ਰੰਥ ਮਿਲਿਆ ਹੈ। ਸੋ ਸਮੂਹ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਪਣੇ ਸਤਿਗੁਰੂ
ਸੰਤ ਰਾਮਾਨੰਦ ਜੀ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਅੱਜ ਬੜੀ ਹੀ ਸ਼ਰਧਾ ਸਹਿਤ ਉਹਨਾਂ ਦੇ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਸਮੂਹ ਸੰਗਤਾਂ, 108 ਸੰਤ ਹਰੀਦਾਸ ਨੌਜਵਾਨ ਸਭਾ ਗੜ੍ਹਾ ਦੀਆਂ ਸਮੂਹ ਸੰਗਤਾਂ, ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਦੇ ਵੱਲੋਂ ਅੱਜ ਬੜੀ ਹੀ ਸ਼ਰਧਾ ਸਹਿਤ ਠੰਡੇ ਮਿੱਠੇ ਜਲ ਦੀ ਛਬੀਲ ਔਰ ਗੰਨੇ ਦੇ ਰਸ ਦੀ ਛਬੀਲ ਲਗਾਈ ਗਈ ਹੈ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਬਾਣੀ ਵਿੱਚ ਲਿਖਦੇ ਹਨ, ਰਵਿਦਾਸ ਸੋਈ ਸੂਰਾ ਭਲਾ, ਜੋ ਲੜੇ ਧਰਮ ਕੇ ਹੇਤ, ਅੰਗ ਅੰਗ ਘਟ ਪਿੰਜਰੈ, ਕਉ ਨਾ ਛਾਡੇ ਖੇਤ। ਅੱਜ ਰਵਿਦਾਸੀਆ ਸਮਾਜ ਦੇ ਸੰਤ ਰਾਮਾਨੰਦ ਜੀ, ਜਿਨ੍ਹਾਂ ਨੇ 25 ਮਈ 2009 ਨੂੰ ਆਸਟ੍ਰੇਲੀਆ ਦੀ ਧਰਤੀ ਤੇ ਜੋ ਮਨੁਵਾਦੀ ਲੋਕਾਂ ਵੱਲੋਂ ਸੰਤ ਰਾਮਾਨੰਦ ਜੀ ਦੇ ਕਾਤਲਾਨਾ ਹਮਲਾ ਕਰਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ, ਔਰ ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਬੜੀ ਸ਼ਰਧਾ ਸਹਿਤ ਮਨਾਇਆ ਜਾ ਰਿਹਾ ਹੈ, ਕਿਉਂਕਿ
ਜਦੋਂ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਤੇ ਅੱਜ ਸਾਨੂੰ ਸੰਤ ਰਾਮਾਨੰਦ ਜੀ ਦੇ ਸ਼ਹੀਦੀ ਦਿਹਾੜੇ ਕਾਰਨ ਜਾਂ ਸ਼ਹੀਦੀ ਪਾਉਣ ਦੇ ਕਾਰਨ ਹੀ ਅੱਜ ਸਾਨੂੰ ਰਵਿਦਾਸੀਆ ਧਰਮ ਮਿਲਿਆ ਹੈ, ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਹਮਾਰੇ ਗ੍ਰੰਥ ਮਿਲਿਆ ਹੈ। ਸੋ ਸਮੂਹ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਪਣੇ ਸਤਿਗੁਰੂ